ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨਾ ਸਿੰਘ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਵਾਦਾ ਸਰਕਾਰ ਨੇ 10 ਤਰੀਕ ਦਾ ਕੀਤਾ ਸੀ ਉਹ 10 ਤਰੀਕ ਲੰਘ ਚੁੱਕੀ ਐ ਅੱਜ 11 ਹੋ ਚੁੱਕੀ ਐ ਤੇ ਹਾਲੇ ਵੀ ਮੈਨੂੰ ਲੱਗਦਾ ਕਿ ਉਹਦੀ ਰਿਹਾਈ ਦੇ ਅਸਾਰ ਆ ਜਿਹੜੇ ਉਹ ਨਜ਼ਰ ਨਹੀਂ ਆਉਂਦੇ ਫੇਸ ਲਈ ਸਾਰਿਆਂ ਨੂੰ ਪੇਜ ਆ ਕਿ ਕੱਲ ਨੂੰ 11 11:30 ਦਾ ਵਕਤ ਪਿੰਡ ਕੋੜਦੁੰਨੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਕੋੜਦੁੰਨੇ ਇਕੱਠੇ ਹੋ ਕੇ ਆਪਾਂ ਅਗਲੀ ਜਿਹੜੀ ਰਣਨੀਤੀ ਆ ਬਿਉਤ ਬੰਦੀ ਆ ਕਿੱਧਰ ਨੂੰ ਤੁਰਨਾ ਹੈ ਮੌਕੇ ਦੇ ਉੱਤੇ ਇਹ ਮੌਕੇ ਦੇ ਉੱਤੇ ਫੈਸਲਾ ਕਰਾਂ ਇਹ ਕਿ ਕਹਾਣੀਆਂ ਪਲਮਕਾਉਣਾ ਕਿ ਕੱਲ ਨੂੰ ਜਾਵਾਂਗੇ ਜਾਂ ਪਰਸੋਂ ਜਾਵਾਂਗੇ ਸੋ ਮੇਰੀ ਸਾਰੇ ਨੌਜਵਾਨਾਂ ਨੂੰ ਅਪੀਲ ਆ ਮਾਪਿਆਂ ਨੂੰ ਭੈਣਾਂ ਨੂੰ ਬਜ਼ੁਰਗਾਂ ਨੂੰ ਕਿ ਵੱਡੀ ਰਣਨੀਤੀ ਦੇ ਵਿੱਚ ਕੱਲ ਨੂੰ ਪਿੰਡ ਕੋੜਦੁੰਨੇ 11:30 11:30 ਦਾ ਟਾਈਮ ਹੈ ਉਥੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਅੱਜ ਪਿਆ ਜਿਵੇਂ ਇਸ ਮਸਲੇ ਦੇ ਸਬੰਧ ਦੇ ਵਿੱਚ ਲੱਖਣ ਜੀ ਨੇ ਗੱਲ ਦੱਸੀ ਹੈ ਅਸੀਂ ਦੋਨਾਂ ਫੋਰਮਾਂ ਦੇ ਆਗੂ ਬੈਠੇ ਆ ਇਹ ਪਿੱਛੇ ਤੋਂ ਹੀ ਜਦੋਂ ਮੋਰਚਾ ਚੱਲਿਆ ਕੋਲ ਦੋਨਾਂ ਤੋਂ ਆਪਾਂ ਉਹ ਵੀ ਜੁੜੇ ਹੋਇਆ ਦੋਨੇ ਫੋਰਮ ਸਾਡੀ ਜਿੰਨੀਆਂ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ ਉਹਦੇ ਵਿੱਚ ਵੀ ਲਗਭਗ ਅਸੀਂ ਵਿੱਚ ਸ਼ਾਮਲ ਰਹੇ ਆ ਜਿਹੜੀ ਕੱਲ ਮੀਟਿੰਗ ਹੋਈ ਆ 10 ਤਰੀਕ ਦੀ ਐਸਐਸਪੀ ਬਠਿੰਡੇ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅੱਜ ਸ਼ਾਮ ਤੱਕ ਭਾਨਾ ਸਿੱਧੂ ਨੂੰ ਵਿਹਾ ਕਰ ਦਿੱਤਾ ਜਾਊਗਾ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਕੱਲ ਵੀ ਸਾਨੂੰ ਮੀਡੀਆ ਨੇ ਪੁੱਛਿਆ ਸੀਗਾ ਵੀ ਕੀ ਮੀਟਿੰਗ ਹੋਈ ਕੀ ਗੱਲਬਾਤ ਹੋਈ ਅਸੀਂ ਇਹੀ ਕਿਹਾ ਸੀ ਕਿ ਰਿਜ਼ਲਟ ਠੀਕ ਹੀ ਆਊਗਾ ਹੱਕ ਚ ਆਊਗਾ ਪਰ ਪਤਾ ਨਹੀਂ ਸਰਕਾਰ ਨੇ ਇਸ ਮਸਲੇ ਨੂੰ ਕਿਉਂ ਲੁਝਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡਾ ਜਿਹੜਾ ਜੋਰ ਹੈ ਸਾਰੇ ਭਾਰਤ ਦੇ ਲੋਕਾਂ ਨੂੰ ਪਤਾ ਹੈ ਕਿ ਦਿੱਲੀ ਤੇ ਲੱਗਿਆ ਹੋਇਆ ਤਾ ਕੋਈ ਕਾਰਨ ਤਾਂ ਨਹੀਂ ਸਰਕਾਰ ਡੇਡੇ ਢੰਗ ਦੇ ਨਾਲ ਲੋਕਾਂ ਨੂੰ ਇੱਥੇ ਲਿਜਾਉਣਾ ਚਾਹੁੰਦੀ ਐ ਪਰ ਫੇਰ ਵੀ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਆ ਤੇ ਜਿਹੜਾ ਕੋਰਟ ਦੁਲ੍ਹਾਂ ਦੇ ਵਿੱਚ ਇੱਕ 11:30 ਵਜੇ ਦਾ ਪ੍ਰੋਗਰਾਮ ਦਿੱਤਾ ਹੋਇਆ ਪੰਚਾਇਤ ਵੱਲੋਂ ਜਾਂ ਨੌਜਵਾਨਾਂ ਵੱਲੋਂ ਕਮੇਟੀ ਵੱਲੋਂ ਅਸੀਂ ਉਹਦੀ ਪੂਰੀ ਹਮਾਇਤ ਕਰਾਂਗੇ ਸਮਾਂ ਕੱਢ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ ਤੇ ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਹੜੀ ਉਹਨੇ 10 ਤਰੀਕ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਕੀਤਾ ਤਾਂ ਇਸ ਦੇ ਸਬੰਧ ਦੇ ਵਿੱਚ ਜੋ ਵੀ ਪ੍ਰੋਗਰਾਮ ਪ੍ਰੋਗਰਾਮ ਦੇਣਗੇ ਪਿੰਡ ਵੱਲੋਂ ਉਸ ਦੀ ਹਮਾਇਤ ਜਿਵੇਂ ਪਹਿਲਾਂ ਕੀਤੀ ਆ ਹੁਣ ਵੀ ਕਰਾਂਗੇ ਧੰਨਵਾਦ ਦੇਖੋ ਜਿਹੜੀਆਂ ਕੱਲ ਵੀ ਮੀਟਿੰਗ ਹੋਈ ਐ ਐਸਐਸਪੀ ਬਠਿੰਡਾ ਦੇ ਨਾਲ ਲਗਭਗ 2 ਘੰਟੇ ਮੀਟਿੰਗ ਚੱਲੀ ਐ ਉਸ ਤੋਂ ਪਹਿਲਾਂ 3 ਤਰੀਕ ਨੂੰ ਜਿਹੜੇ ਐਲਾਨ ਹੋਇਆ ਇਹਨਾਂ ਦੀ ਰਿਹਾਈ ਦਾ ਵੀ 10 ਤਰੀਕ ਨੂੰ ਰਿਹਾਈ ਕੀਤੀ ਜਾਊਗੀ ਉਹਦੇ ਵੀ ਪੂਰੀ ਅਰਗੈਂਟ ਡਿਸਕਸ਼ਨ ਹੋ ਕੇ ਸੈਨਸਰ ਹੋ ਗਿਆ ਪਰ ਜਿਹੜੀ ਕੱਲ ਡੈਡਲਾਈਨ ਸੀਗੀ ਵੀ ਉਹ 10 ਤਰੀਕ ਨੂੰ ਹਰ ਹਲ ਰਾਹੀ ਹੋਗੀ ਉਹ ਟੱਪ ਗਈ ਉਹਦੀ ਰਿਹਾਈ ਹੋਈ ਨਹੀਂ ਇਹਦੇ 'ਚ ਤਾਂ ਕੋਈ ਰੌਲਾ ਨਹੀਂ ਵੀ ਸਰਕਾਰ ਨੇ ਪ੍ਰਸ਼ਾਸਨ ਨੇ ਜੋ 3 ਤਰੀਕ ਨੂੰ ਤੇ ਜੋ ਕੱਲ 10 ਤਰੀਕ ਨੂੰ ਵਾਅਦਾ ਕੀਤਾ ਸੀਗਾ ਮੀਟਿੰਗ ਦੇ ਵਿੱਚ ਉਹ ਵਾਅਦਾ ਉਹਨਾਂ ਨੇ ਨਹੀਂ ਨਿਭਾਇਆ ਉਹਨਾਂ ਨੇ ਇਹ ਸਾਫ਼ ਸਪਸ਼ਟ ਵਾਅਦਾ ਖਲਾਫੀ ਕੀਤੀ ਹੈ ਇਸ ਦੀ ਜਿਹੜੀ ਐ ਵਾਅਦਾ ਖਲਾਫੀ ਕਰਕੇ ਏਡੇ ਏਡੇ ਇਕੱਠਾ ਨਾਲ ਏਡੀਆਂ ਏਡੀਆਂ ਜਥੇਬੰਦਗੀਆਂ ਨਾਲ ਇਹ ਕੋਈ ਗਾਹਾਂ ਨੂੰ ਵੀ ਉਹਨਾਂ ਨੇ ਇਹ ਜਿਹਾ ਆਧਾਰ ਤਿਆਰ ਕਰਤਾ ਵੀ ਦੁਬਾਰੇ ਕੋਈ ਇਹਨਾਂ ਸੇ ਕੋਈ ਯਕੀਨ ਨਾ ਕਰੇ ਜਿਹੜੀਆਂ ਕੋਈ ਟੈਕਨੀਕਲ ਟੀਗਾਂ ਉਹਨਾਂ ਨੇ ਥੋੜੀਆਂ ਕਹਿੰਦੀਆਂ ਦੱਸੀਆਂ ਨੇ ਕੋਈ ਓਵੇਂ ਸਾਡੇ ਹਿਸਾਬ ਨਾਲ ਅਸੀਂ ਵੀ ਸਾਰੇ ਵਕੀਲਾਂ ਨਾਲ رائے ਕੀਤੀ ਹੈ ਵਕੀਲਾਂ ਨਾਲ مشਵਰਾ ਲਿਆ ਜਿਹੜੀਆਂ ਉਹਨਾਂ ਨੇ ਕੱਲ ਸਾਨੂੰ ਟੈਕ ਮਤਲਬ ਪ੍ਰੋਬਲਮਾਂ ਕਹਲੋ ਜਾਂ ਟੈਕਨੀਕਲਟੀਆਂ ਕਿਹਾ ਸੀਗੇ ਵੀ ਆਹ ਹੱਲ ਕਰਨ ਵਾਲਿਆਂ ਨੂੰ ਮੁਸ਼ਕਲ ਹੈ ਇਹਨਾਂ ਦੀ ਉਹਨਾਂ ਦਾ ਕੋਈ ਬੇਸ ਨਹੀਂ ਬਣਦਾ सीआरपीसी ਦੀ ਜਿਹੜੀ ਧਾਰਾ 169 ਹੈ ਉਹਦੇ ਤਹਿਤ ਜਿਹੜਾ ਆਈਓ ਹੁੰਦਾ ਇਨਵੈਸਟੀਗੇਸ਼ਨ ਥਾਣੇ ਦਾ ਲੈਵਲ ਤੇ ਬੰਦਾ ਹੁੰਦਾ ਉਹ ਥਾਣੇਦਾਰ ਕੋਲ ਹੀ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ ਵੱਡੇ ਦੇ ਵੀ ਛੋਟੇ ਦੇ ਉਹਨੂੰ ਅਧਿਕਾਰ ਹੈ ਵੀ ਜੇ ਉਹਨੂੰ ਲੱਗੇ ਵੀ ਇਹ ਕੇਸ ਝੁੱਟਾ ਹੈਗਾ ਇਹਦੇ ਵਿੱਚ ਕੋਈ ਠੋਸ ਸਬੂਤ ਹੈ ਹੀ ਨਹੀਂ ਦੋਸ਼ਾਂ ਦੇ ਵਿੱਚ ਕੋਈ ਫਾਇਲ ਤੇ ਠੋਸ ਸਬੂਤ ਨਹੀਂ ਆਇਆ ਕੋਈ ਉਹ ਆਪਦੀ ਤਫਤੀਸ਼ ਦੇ ਵਿੱਚ ਇਹ ਗੱਲ ਕਹਿਣ ਤਾਂ ਕੋਈ ਕਹੇ ਕਿ ਜੱਜ ਨੂੰ ਕਹਿ ਦੇਣ ਵੀ ਭਾਈ ਜਿਹੜਾ ਬੰਦਾ ਆਹਾ ਐਫ ਆਈ ਆਰ ਦੇ ਤਹਿਤ ਅਸੀਂ ਜੇਲ੍ਹ ਚ ਭੇਜਿਆ ਸੀਗਾ ਤੁਹਾਡੇ ਹੁਕਮਾਂ ਦੇ ਤਹਿਤ ਤੁਹਾਡੇ ਦਫਤਰ ਆਹੀਂ ਬਾਅਦ ਦੇ ਵਿੱਚ ਅਸੀਂ ਤਫਤੀਸ਼ ਕੀਤੀ ਆ ਸਾਨੂੰ ਕੋਈ ਉਹਦੇ ਵਿੱਚ ਨਹੀਂ ਮਿਲਿਆ ਤਾਂ ਉਹ ਜੱਜ ਨੂੰ ਜੇ ਕਹਿ ਦੇਣ ਤਾਂ ਜੱਜ ਉਹਦੀ ਕੋਈ ਮੌਕਾ ਨਹੀਂ ਆਈ ਹੁੰਦੀ ਜੱਜ ਕੋਈ ਨਹੀਂ ਕਹਿੰਦਾ ਠਾਣੇਦਾਰ ਨੂੰ ਵੀ ਤੂੰ ਇਸ ਤਫਤੀਸ਼ ਸਹੀ ਕੀਤੀ ਆ ਕਿ ਗਲਤ ਕੀਤੀ ਆ ਜਦ ਜਿਹੜਾ ਤੂੰ ਇਹ ਸਿੱਟਾ ਕੱਢਿਆ ਵੀ ਸਾਨੂੰ ਕੋਈ ਉਹਦਾ ਤਫਤੀਸ਼ ਦੇ ਵਿੱਚ ਕੋਈ ਉਹਦੇ ਉਕਤ ਦੋਸ਼ਾਂ ਨਾਲ ਸੰਬੰਧ ਤੇ ਕੋਈ ਠੋਸ ਸਬੂਤ ਨਹੀਂ ਮਿਲਿਆ ਜੱਜ ਨੇ ਕਹਿੰਦਾ ਕਿ ਉਹਦੀ ਤਤਰੀ ਹੀ ਹੁੰਦੀ ਸੋ ਇਸ ਕਰਕੇ ਇਹਨਾਂ ਨੇ ਇਹਨਾਂ ਨੂੰ ਆਈਓ ਕੋਲੇ ਵੀ ਪਾਵਰ ਸੀ ਸੋ ਜੇ ਇਹਨਾਂ ਨੇ ਇਹ ਲਮਕਾਈ ਹੈਗਾ ਨਾ ਭਾਵੇਂ ਕੋਹ ਦੋ ਤਿੰਨ ਕੇਸਾਂ ਦਾ ਕਹਿੰਦੇ ਵੀ ਸੀਗੇ ਵੀ ਅਸੀਂ ਡਿਸਚਾਰਜ ਰਿਪੋਰਟ ਅਸੀਂ ਤਿਆਰ ਕਰ ਲਈ ਤੇ ਸਾਨੂੰ ਉਹਦੀ ਕਾਪੀ ਵੀ ਦੇ ਦਿੱਤੀ ਕਹਿੰਦਾ ਵੀ ਅਸੀਂ ਜੱਜ ਨੂੰ ਵੀ ਸੌਂਪਤੀ ਹੈ ਇਹ ਪਰ ਇੱਕ ਕੇਸ ਜਿਹੜਾ ਮਹਾਲਿਆਣਾ ਸੀਗਾ ਉਹਦੇ ਚ ਕਿਸੇ ਦਾ ਉਹਦੇ ਚ ਵੀ ਭੇਜੀ ਜਾ ਸਕਦੀ ਸੀ ਸੋ ਜੇ ਉਹਨੂੰ ਉਹਨੂੰ ਲਮਕਾਇਆ ਇਹਨਾਂ ਨੇ ਅਰੇ ਸਾਫ ਇਹ ਹੈਗਾ ਵੀ ਇੱਕ ਤਰ੍ਹਾਂ ਦਾ ਆਪ ਦਾ ਲਿਖਾਉਣ ਦੀ ਖਤਰ ਵੀ ਅਸੀਂ ਅ ਜਿਹੜਾ ਕੋਈ ਲੋਕ ਸਾਥੋਂ ਕੋਈ ਸਰਕਾਰ ਤੋਂ ਵੱਡੀ ਨਹੀਂ ਕੋਈ ਚੀਜ਼ ਲੋਕਾਂ ਦੀ ਤਾਕਤ ਕੋਈ ਸਰਕਾਰ ਤੋਂ ਵੱਡੀ ਨਹੀਂ ਹੁੰਦੀ ਇਹ ਮੈਸੇਜ ਦੇਣ ਦੇ ਖਾਤਰ ਲਟਕਾਇਆ ਇਹ ਪਰ ਇਹ ਲਟਕਾ ਕੇ ਅਸੀਂ ਜੋ ਅੰਦਰ ਲਾਲ ਕੀਤਾ ਹੋਣੇ ਤੱਕ ਸਿੰਘ ਕੋੜਾ ਵੱਲੋਂ ਦੋਨੋਂ ਫੋਰਮਾਂ ਵੱਲੋਂ ਉਹਦੀ ਹਮਾਇਤ ਕੀਤੀ ਗਈ ਹੈ ਜੋ ਲੱਖਾ ਸਿੰਘ ਸੁਧਾਰਾ ਨੇ ਕੱਲ ਦਾ ਕੋਰਟ ਦੁਨੇ ਦਾ ਕਿਹਾ ਜੇ ਨਮਕਾਉਣਗੇ ਅਸੀਂ ਸਮਝਦੇ ਹਾਂ ਵੀ ਇਹਦੀ ਸਿਆਸੀ ਕੀਮਤ ਇਹਨਾਂ ਨੂੰ ਤਾਰੀਕ ਹੋਊਗੀ ਉਹਨਾਂ ਜਿੰਨਾ ਲੰਮਾ ਕਰੀ ਜਾਣਗੇ ਉਨੀ ਇਹਨਾਂ ਦੀ ਜਿਹੜੀ ਆ ਬਦਨਾਮੀ ਹੋਣੀ ਹੈ ਪਹਿਲਾਂ ਇਹਨਾਂ ਨੇ ਉਹ ਕੇਸ ਪਾਇਆ ਜਿਹੜਾ ਉਹਦੀਆਂ ਭੈਣਾਂ ਤੇ ਉਹਦੀ ਥੂ-ਥੂ ਹੋ ਰਹੀ ਹੈ ਪੰਜਾਬ ਚ ਨਹੀਂ ਹੋ ਰਹੀ ਸਾਰੀ ਇੰਡੀਆ ਚ ਹੋ ਰਹੀ ਹੈ ਵੀ ਯਾਰ ਉਹ ਜਿਹੜੀ ਉਹਦੀਆਂ ਭੈਣਾਂ ਹੈਗੀਆਂ ਪਤਾ ਲੱਗਿਆ ਵੀ ਇੱਕ ਤਾਂ ਸ਼ਾਇਦ ਉਸ ਦਿਨ ਡਿਊਟੀ ਤੇ ਸੀਗੀ ਉਹ ਵੀ ਵਿੱਚ ਪਾਤੀ ਸੋ ਜਿੰਨਾ ਇਹ ਇਹਨੂੰ ਲਮਕਾਉਣਗੇ ਜਾਂ ਇਹ ਜਾਂ ਕੋਈ ਕਾਰਨਾਮੇ ਕਰਨਗੇ ਉਨੀ ਇਹਨਾਂ ਨੇ ਆਪਣੇ ਆਪਣੇ ਇਹਨਾਂ ਨੂੰ ਬਦਨਾਮੀ ਕਰਾਉਣ ਗਿਆ ਵੀ ਸਿਆਸੀ ਕੀਮਤਾਂ ਅਰਨੇ ਪੈਣਗੀਆਂ ਪਰ ਐਜੇ ਸਮਝਣ ਵਾਲੀ ਵੀ ਲੋਕਾਂ ਦਾ ਮਨੋਵਾਲ ਨਹੀਂ ਲੱਗੂਗਾ ਲੋਕਾਂ ਦਾ ਕੋਈ ਮਨੋਵਾਲ ਨਹੀਂ ਲੱਗਦਾ ਕੱਲ ਨੂੰ ਸਾਬਤ ਹੋ ਜਾਊਗਾ ਕੁਰਦੰਨੇ ਜਿਹੜਾ ਕੱਠ ਹੁੰਦਾ ਅਸੀਂ ਵੀ ਦੋਨਾਂ ਫਾਰਮਰ ਵੱਲੋਂ ਸਾਰੇ ਕਿਸਾਨਾਂ ਨੂੰ ਕਹਿੰਦੇ ਆ ਵੀ ਠੀਕ ਐ ਪਰ ਸੋ ਤਾਂ ਆਪਾਂ 13 ਨੂੰ ਤਾਂ ਉਦੋਂ ਨੂੰ ਜਾਣਾ ਦਿੱਲੀ ਵੱਲ ਨੂੰ ਕੋਈ ਨਹੀਂ ਆਪਣੀ ਰਹਿਸਲ ਹੋ ਜੂਗੀ ਆਪਣੇ ਹੋਰ ਬਰਬਾਪਾ ਹੋ ਜਾਣਗੇ ਆਪਾਂ ਕੱਲ ਨੂੰ ਵੀ ਜੰਨੇ ਵੀ ਜਿਹੜੇ ਦੇ ਜ਼ਿਲ੍ਹੇ ਆ ਬਠਿੰਡੇ ਵਾਲੇ ਐ ਕੋਈ ਜਿਹੜੇ ਦਾ ਮਾਨਸ ਵਾਲੇ ਹੈਗੇ ਆ ਉਹ ਕੱਲ ਨੂੰ ਕੁਰਦੰਨੇ ਵੀ ਅਸੀਂ ਕਹਿੰਦੇ ਆ ਵੀ ਕਿਸਾਨ ਵੀ ਉਹਦੇ ਵਿੱਚ ਪਹੁੰਚਣ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ